ਕੈਪਟਨ ਤੇਰੀ ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ। ਤੇਰੀ ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ।
ਪਟਿਆਲਾ ਭਾਜਪਾ ਯੁਵਾ ਮੋਰਚਾ ਵੱਲੋਂ ਅੱਜ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਰਿਹਾਇਸ਼ ਦੇ ਕਰੀਬ ਮੁੱਖ ਮੰਤਰੀ ਦਾ ਪੁਤਲਾ ਫੂਕਿਆ ਗਿਆ। ਦੱਸ ਦਈਏ ਕਿ ਬੀਤੇ ਦਿਨ ਪੰਜਾਬ ਭਾਜਪਾ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਤੇ ਹੋਏ ਹਮਲੇ ਦੇ ਰੋਸ ਵਜੋਂ ਪ੍ਰਦਰਸ਼ਨ ਕੀਤਾ ਗਿਆ। ਭਾਜਪਾਈਆਂ ਨੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਅਤੇ ਲੋਕ ਸਭਾ ਮੈਂਬਰ ਰਵਨੀਤ ਸਿੰਘ ਬਿੱਟੂ ਦਾ ਪੁਤਲਾ ਵੀ ਫੂਕਿਆ। ਇਸ ਮੌਕੇ ਕੈਪਟਨ ਸਰਕਾਰ ਖਿਲਾਫ ਨਾਅਰੇਬਾਜ਼ੀ ਵੀ ਕੀਤੀ।
ਪ੍ਰਦੀਪ ਸ਼ਰਮਾ ਜੀ ਸਾਰੇ ਇੱਥੇ ਪਹੁੰਚੇ ਨੇ। ਸਮੁੱਚੀ ਜ਼ਿਲ੍ਹੇ ਦੀ ਟੀਮ ਪਹੁੰਚੀ ਆ, ਉਹਦਾ ਵੀ ਸਵਾਗਤ ਕਰਦਾ ਮੈਂ। ਅੱਜ ਦਾ ਜਿਹੜਾ ਇਹ ਇੱਕ ਮਿੰਟ ਯਾਰ, ਅੱਜ ਅਸੀਂ ਜਿਹੜਾ ਇਹ ਧਰਨਾ ਦੇ ਅਸ਼ਵਨੀ ਸ਼ਰਮਾ ਜੀ ਤੇ ਜਿਹੜਾ ਸੋਮਵਾਰ ਨੂੰ ਕਾਤਲਾਨਾ ਹਮਲਾ ਕੀਤਾ ਗਿਆ, ਉਸ ਦੀ ਅਸੀਂ ਪੁਰਜੋਰ ਨਿੰਦਾ ਕਰਦੇ ਹਾਂ। ਆਪਣਾ ਜਿਹੜਾ ਪ੍ਰਦਰਸ਼ਨ ਕਰੀਏ। ਕਾਂਗਰਸ ਪਾਰਟੀ ਆ ਚਾਹੇ ਅਕਾਲੀ ਦਲ ਆ, ਜਦ ਉਹਨਾਂ ਨੇ ਦੇਖਿਆ ਕਿ ਸਾਡੀ ਜ਼ਮੀਨ ਪੈਰਾਂ ਤੋਂ ਖਿਸਕ ਰਹੀ ਆ ਔਰ ਬੀਜੇਪੀ ਦੀ ਜਿਹੜੀ ਮਾਨਤਾ ਪੰਜਾਬ 'ਚ ਵੱਧ ਰਹੀ ਆ, ਜਿਸ ਦੇ ਵਕਲਾਟ ਹੇਠ ਚੇਤਾਵਨੀ ਵੀ ਦਿੰਦੇ ਆ ਕਿ ਭਾਰਤੀ ਜਨਤਾ ਪਾਰਟੀ ਦਾ ਆਪਣਾ
ਨਹੀਂ ਚਲੇਗੀ, ਨਹੀਂ ਚਲੇਗੀ। ਕੈਪਟਨ ਤੇਰੀ ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ। ਤੇਰੀ ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ। ਕੈਪਟਨ ਸਰਕਾਰ ਮੁਰਦਾਬਾਦ। ਕੈਪਟਨ ਤੇਰੀ ਗੁੰਡਾਗਰਦੀ ਨਹੀਂ ਚਲੇਗੀ।
ਕੈਪਟਨ ਸਰਕਾਰ, ਕੈਪਟਨ ਸਰਕਾਰ, ਕੈਪਟਨ ਸਰਕਾਰ, ਕੈਪਟਨ ਸਰਕਾਰ, ਕੈਪਟਨ ਸਰਕਾਰ, ਸਰਕਾਰ, ਕੈਪਟਨ ਸਰਕਾਰ, ਕੈਪਟਨ ਸਰਕਾਰ, ਕਾਂਗਰਸ ਸਰਕਾਰ।
ਯੂਥ ਵਿੰਗ ਵੱਲੋਂ ਜ਼ਿਲ੍ਹਾ ਪਟਿਆਲਾ ਵਿੱਚ ਸਾਡੇ ਪੰਜਾਬ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਸ਼੍ਰੀਮਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ ਦੇ ਉੱਤੇ ਜਿਹੜਾ ਪਰਸੋਂ ਚੌਥੇ ਕਾਤਲਾਨਾ ਹਮਲਾ ਹੋਇਆ ਸੀ, ਉਹਦੇ ਖਿਲਾਫ ਪੂਰੇ ਪੰਜਾਬ ਦੇ ਵਿੱਚ ਰੋਸ ਪ੍ਰਗਟ ਕੀਤਾ ਗਿਆ ਹੈ। ਕੱਲ ਭਾਰਤੀ ਜਨਤਾ ਪਾਰਟੀ ਦਾ ਧਰਨਾ ਸੀ, ਅੱਜ ਭਾਰਤੀ ਜਨਤਾ ਯੁਵਾ ਮੋਰਚਾ ਨੇ, ਯੂਥ ਵਿੰਗ ਨੇ ਧਰਨਾ ਲਗਾਇਆ। ਬਹੁਤ ਅਫਸੋਸ ਨਾਲ ਕਹਿਣਾ ਪੈਂਦਾ, ਰਾਸ਼ਟਰੀ ਪਾਰਟੀ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਦੇ ਉੱਤੇ ਜਿਹੜਾ ਇਹ ਕਾਤਲਾਨਾ ਹਮਲਾ ਹੋਇਆ, ਅਸੀਂ ਇਹਦੀ ਇਨਕੁਆਇਰੀ ਮੰਗੀ ਸੀ, ਪਰ ਬੜਾ ਮੰਦਭਾਗਾ ਸਭ ਪਤਾ ਲੱਗਿਆ ਜਦ ਰਵਨੀਤ ਬਿੱਟੂ ਜੀ ਨੇ, ਜਿਹੜੇ ਮੈਂਬਰ ਪਾਰਲੀਮੈਂਟ ਹੋ ਕੇ ਖੁਦ, ਅੱਜ ਮੈंने ਪੰਜਾਬ ਕੇਸਰੀ ਅਖਬਾਰ ਪੜ੍ਹਿਆ, ਕੱਲ੍ਹ ਦੇ ਆਪਣਾ ਲਿਵਿੰਗ ਇੰਡੀਆ ਚੈਨਲ 'ਚ ਦੇਖਿਆ, ਉਹਨੇ ਕਹਿੰਦੇ ਮੈंने ਖੁਦ ਜ਼ਿੰਮੇਵਾਰੀ ਲਿੱਤੀ ਹੈ, ਮੈंने ਕੀਤਾ ਜੋ ਮੇਰਾ ਕਰ ਲਓ। ਸੋ ਮੈਂ ਬੇਨਤੀ ਕਰਦਾ ਸੀਐਮ ਸਰਕਾਰ ਨੂੰ, ਕਾਂਗਰਸ ਸਰਕਾਰ ਨੂੰ, ਉਹਨਾਂ ਨੇ ਵਾਅਦਾ ਕੀਤਾ ਸੀ ਜੇ ਕੋਈ ਸਾਡਾ ਬੰਦਾ ਵੀ ਦੋਸ਼ੀ ਪਾਇਆ ਗਿਆ ਉਹਨੂੰ ਸਜ਼ਾ ਮਿਲੇਗੀ। ਰਵਨੀਤ ਬਿੱਟੂ ਜੀ ਨੂੰ ਪਾਰਲੀਮੈਂਟ ਤੋਂ ਅਸਤੀਫਾ ਦੇ ਕੇ ਘਰ ਬਹਿਣਾ ਚਾਹੀਦਾ ਔਰ ਇਹੋ ਜਿਹੇ ਗੁੰਡਾ ਅਨਸਰਾਂ ਨੂੰ ਬੜਾਵਾ ਦੇਣਾ ਔਰ ਆਪਣੇ ਸਿਰ ਤੇ ਜ਼ਿੰਮੇਵਾਰੀ ਲੈਣਾ ਬਹੁਤ ਬੜਾ ਜੰਗਨੀ ਅਪਰਾਧ ਹੈ। ਸੋ ਜੇ ਸਾਨੂੰ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਦੇ ਵਿੱਚ ਇਸ ਕਾਤਲਾਨਾ ਹਮਲਾ ਪ੍ਰਧਾਨ ਜੀ ਤੇ ਹੋਇਆ ਇਨਸਾਫ ਨਹੀਂ ਮਿਲੇਗਾ ਤਾਂ ਐਦਾਂ ਹੀ ਇਹ ਧਰਨੇ ਜਾਰੀ ਰਹਿਣਗੇ। ਧੰਨਵਾਦ।
ਪਹਿਲਾਂ ਤਾਂ ਮਾਫੀ ਚਾਹੂੰਗਾ ਜੀ ਮੈਂ ਆਪਣੀ ਮੀਡੀਆ ਤੋਂ, ਜਿਹੜਾ ਉਹਨਾਂ ਨੂੰ ਪਰੇਸ਼ਾਨੀ ਹੋਈ ਹੈ, ਉਹਨਾਂ ਦੇ ਆਪਣੇ ਜ਼ਿਲ੍ਹਾ ਦੇ ਵੱਲੋਂ, ਮੇਰੇ ਟੀਮ ਦੇ ਵੱਲੋਂ ਜੇ ਤੁਹਾਨੂੰ ਕੋਈ ਪਰੇਸ਼ਾਨੀ ਹੋਈ ਹੈ ਉਹਦੀ ਮੈਂ ਮਾਫੀ ਮੰਗਦਾ। ਤੇ ਅੱਜ ਭਾਰਤੀ ਜਨਤਾ ਯੁਵਾ ਮੋਰਚਾ ਪੂਰੇ ਪੰਜਾਬ ਦੇ ਵਿੱਚ ਕੈਪਟਨ ਸਰਕਾਰ, ਸਾਡੇ ਕੈਪਟਨ ਸਾਹਿਬ ਦਾ ਪੁਤਲਾ, ਸਾਡੇ ਸੰਗਠਨ ਦੇ ਤੇਤੀ ਜ਼ਿਲ੍ਹੇ ਹੈ, ਤੇਤੀ ਦੇ ਤੇਤੀ ਜ਼ਿਲ੍ਹਿਆਂ ਦੇ ਵਿੱਚ ਇਹ ਪੁਤਲਾ ਫੂਕ ਰਹੇ ਨੇ ਤੇ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਨੇ। ਤੁਸੀਂ ਦੇਖਿਆ ਹੋਵੇਗਾ ਦੋ ਦਿਨ ਪਹਿਲਾਂ ਸਾਡੇ ਭਾਰਤੀ ਜਨਤਾ ਪਾਰਟੀ ਦੇ ਅਧਿਅਕਸ਼ ਅਸ਼ਵਨੀ ਸ਼ਰਮਾ ਜੀ ਉੱਤੇ ਜੋ ਕਾਂਗਰਸੀ ਵਰਕਰ ਵਰਕਰਾਂ ਨੇ ਹਮਲਾ ਕੀਤਾ ਹੈ, ਫਿਰ ਉਹਨਾਂ ਨੂੰ ਕਿਸਾਨਾਂ ਦਾ ਰੂਪ, ਕਿਸਾਨਾਂ ਦਾ ਨਾਮ ਦਿਆ ਗਿਆ ਹੈ। ਅਸੀਂ ਇਸ ਕਰਕੇ ਇਹ ਰੋਸ ਆਪਣਾ ਵਿਅਕਤ ਕੀਤਾ ਹੈ ਵੀ ਜਿਹੜੀ ਇਹ ਕੈਪਟਨ ਸਰਕਾਰ ਹੈ, ਇਹ ਲਾਅ ਐਂਡ ਇਹਨਾਂ ਦਾ ਲਾਅ ਐਂਡ ਆਰਡਰ ਪੂਰੀ ਤਰ੍ਹਾਂ ਫੇਲ ਹੈ ਤੇ ਜਿਹੜੀ ਇਹ ਕਾਂਗਰਸ ਸਰਕਾਰ ਹੈ ਇਹ ਹੁਣ ਪੰਜਾਬ ਦਾ ਮਾਹੌਲ ਖਰਾਬ ਕਰਨ ਤੇ ਉਤਰ ਆਈ ਹੈ।
ਇਹ ਆਇਡੈਂਟੀਫਿਕੇਸ਼ਨ ਹੋ ਗਈ ਕਿ ਜਿਹੜੇ ਲੋਕਾਂ ਨੇ ਹਮਲਾ ਕੀਤਾ ਉਹ ਕਾਂਗਰਸ ਦੇ ਸੀਗੇ?
ਮੈਂ ਕਿਹਾ ਜੀ ਤੁਸੀਂ ਦੇਖਿਆ ਹੋਊਗਾ ਕੱਲ੍ਹ ਨੂੰ ਕਾਂਗਰਸ ਦੇ ਖੁਦ ਮੈਂਬਰ ਆਫ ਪਾਰਲੀਮੈਂਟ ਸਾਂਸਦ ਬਿੱਟੂ ਜੀ ਨੇ ਜ਼ਿੰਮੇਵਾਰੀ ਲਈ ਹੈ ਵੀ ਆਹ ਹਮਲਾ ਮੈਂ ਕਰਾਇਆ ਹੈ। ਜੇ ਉਹਨਾਂ ਨੇ ਹਮਲਾ ਕਰਾਇਆ ਹੈ ਤਾਂ ਮੈਂ ਕਹਿੰਦਾ ਵੀ ਕੋਈ ਪੁੱਛਣ ਤੇ ਗਿੱਛਣ ਦਾ ਸਵਾਲ ਹੀ ਨਹੀਂ ਰਿਹਾ। ਉਹਨਾਂ ਨੇ ਖੁਦ ਜ਼ਿੰਮੇਵਾਰੀ ਲਈ ਹੈ ਤੇ ਉਹਨਾਂ ਨੇ ਖੁਦ ਮੰਨਿਆ ਹੈ ਵੀ ਹਾਂ ਅਸੀਂ ਨੇ ਇਹ ਕਾਂਗਰਸ ਸਰਕਾਰ ਨੇ ਹਮਲਾ ਕਰਾਇਆ ਹੈ।
ਫਿਰ ਅਕਾਲੀ ਦਲ ਦੀ ਗੱਲ ਕੀਤੀ ਜਾਵੇ, ਅਕਾਲੀ ਤੇ ਕਾਂਗਰਸ ਦੀ ਗੱਲ ਕੀਤੀ ਜਾਵੇ, ਫਿਰ ਦੋਨੇ ਤੁਸੀਂ ਸਮਝਦੇ ਹੋ ਵੀ ਜ਼ਿੰਮੇਵਾਰ ਜ਼ਿੰਮੇਵਾਰ ਨੇ?
ਦੇਖੋ, ਅਸੀਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੂੰਗਾ, ਜਿੰਨੀ ਵੀ ਪਾਰਟੀਆਂ ਹੈ ਉਹ ਹਰ ਇੱਕ ਆਪਣੀ ਆਪਣੀ ਜ਼ਿੰਮੇਵਾਰੀ ਚੱਕਣ। ਤੇ ਸਭ ਤੋਂ ਪਹਿਲੀ ਗੱਲ, ਜਿਹੜੇ ਕਾਂਗਰਸ ਦੇ ਵਰਕਰਾਂ ਨੇ ਹਮਲਾ ਕੀਤਾ, ਤਾਂ ਮੈਂ ਕਹਿਣਾ ਚਾਹੂੰਗਾ ਵੀ ਇਹ ਸਿੱਧਾ ਸਿੱਧਾ ਸ਼ੜਯੰਤਰ ਕਾਂਗਰਸ ਦੇ ਵਰਕਰਾਂ ਦਾ ਹੈ। ਕਿਤੇ ਨਾ ਕਿਤੇ ਕਾਂਗਰਸ ਦੇ ਵਰਕਰ, ਕਾਂਗਰਸ ਸਰਕਾਰ ਨੂੰ ਇਹ ਚਿੰਤਾ ਹੈ ਵੀ ਭਾਜਪਾ ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਬਣਾਏਗੀ। ਇਹ ਚਿੰਤਾ ਉਹਨਾਂ ਦਾ, ਉਹਨਾਂ ਦੇ ਕਹਿੰਦੇ ਆ ਵੀ ਮੁੱਖ ਤੇ ਉਹਨਾਂ ਦੇ ਸ਼ਕਲਾਂ ਤੇ ਸਿੱਧੀ ਦਿਖਦੀ ਹੈ।
ਸਰ, ਰਵਨੀਤ ਬਿੱਟੂ ਦਾ ਕਹਿਣਾ ਜੇ ਤੁਸੀਂ ਕਿਸਾਨਾਂ ਕੋਲ ਹੂਟਰ ਮਾਰਦੇ ਜਾਓਗੇ ਤਾਂ ਇਹ ਹੋਏਗਾ ਹੀ ਹੋਏਗਾ।
ਮੈਂ ਤੁਹਾਨੂੰ ਕਹਿਣਾ ਚਾਹੂੰਗਾ ਵੀ ਜਿਹੜੇ ਬਿੱਟੂ ਸਾਹਿਬ ਹੂਟਰ ਦੀ ਗੱਲਾਂ ਕਰਦੇ ਆ, ਉਹਨਾਂ ਨੂੰ ਪੁੱਛਿਓ ਵੀ ਉਹਨਾਂ ਦੇ ਨਾਲ ਜਿਹੜੀ ਚਾਰ ਚਾਰ ਪੰਜ ਪੰਜ ਗੱਡੀਆਂ ਚੱਲਦੀਆਂ, ਉਹ ਹੂਟਰ ਮਾਰਦੇ ਆ ਨਹੀਂ ਮਾਰਦੇ ਆ? ਉਹਨਾਂ ਨੂੰ ਪੁੱਛਣਾ ਚਾਹੀਦਾ ਵੀ ਜਿਹੜੀ ਤੁਹਾਡੀ ਕੈਪਟਨ ਸਾਹਿਬ ਨਾਲ ਗੱਲਾਂ ਗੱਡੀਆਂ ਚੱਲਦੀਆਂ ਨੇ, ਉਹ ਹੂਟਰ ਵੱਜਦੀਆਂ ਨਹੀਂ ਵੱਜਦੀਆਂ? ਪਹਿਲੀ ਗੱਲ ਤਾਂ ਬਿੱਟੂ ਸਾਹਿਬ ਧੱਕੇ ਤੇ ਕਹਿੰਦੇ ਨੇ ਹੂਟਰ ਮਾਰਦੇ ਆ। ਟੋਲ ਪਲਾਜ਼ੇ ਤੇ ਇਹ ਹੋਇਆ ਏ। ਅਸੀਂ ਕਿਸਾਨਾਂ ਦੇ ਅੱਗੇ ਹੂਟਰ ਮਾਰਨਾ, ਉਹ ਕਿਸਾਨ ਤਾਂ ਉੱਥੇ ਬੈਠੇ ਹੀ ਨਹੀਂ। ਜਿੱਥੇ ਕਿਸਾਨਾਂ ਦਾ ਧਰਨਾ ਹੈ, ਤਾਂ ਮੈਂ ਤੁਹਾਨੂੰ ਇੱਕ ਮੀਡੀਆ ਦੇ ਮਾਧਿਅਮ ਤੇ ਗੱਲ ਕਹਿਣਾ ਚਾਹਾਂਗਾ ਵੀ ਜਿੱਥੇ ਵੀ ਕਿਸਾਨਾਂ ਦਾ ਧਰਨਾ ਹੈ ਤਾਂ ਉੱਥੇ ਪੁਲਿਸ ਪ੍ਰਸ਼ਾਸਨ ਹੁੰਦੀ ਹੈ, ਲੇਕਿਨ ਉੱਥੇ ਟੂਲ ਪਲਾਜ਼ੇ ਤੇ ਜਿੱਥੇ ਕਿਸਾਨਾਂ ਦਾ ਧਰਨਾ, ਉੱਥੇ ਕੋਈ ਪੁਲਿਸ ਪ੍ਰਸ਼ਾਸਨ ਨਹੀਂ ਹੈ। ਇਹ ਕਿਤੇ ਨਾ ਕਿਤੇ ਕਾਂਗਰਸ ਵਰਕਰਾਂ ਦਾ ਹਮਲਾ ਹੈ। ਜਲੰਧਰੋਂ ਪਿੱਛੇ ਦੋ ਗੱਡੀਆਂ ਚੱਲਦੀਆਂ, ਉਹ ਉੱਥੇ ਇਤਲਾਹ ਕਰਦੀਆਂ ਤੇ ਕਾਂਗਰਸ ਵਾਲੇ ਹਮਲਾ ਕਰਦੀਆਂ। ਇਹਨਾਂ ਦੇ ਸੰਸਦ ਜ਼ਿੰਮੇਵਾਰੀ ਚੁੱਕਦੇ ਆ ਵੀ ਇਹ ਹਮਲਾ ਅਸੀਂ ਨੇ ਕੀਤਾ ਹੈ। ਤਾਂ ਮੈਂ ਪੁੱਛਦਾ ਵੀ ਕਿਸ ਕੋਈ ਮੁੱਦਾ ਹੀ ਨਹੀਂ ਰਿਹਾ। ਸਿੱਧਾ ਹੀ ਸਿੱਧਾ ਇਹ ਕਾਂਗਰਸ ਪਾਰਟੀ ਨੇ ਭਾਜਪਾ ਨੂੰ, ਭਾਜਪਾ ਦੇ ਵਾਧੇ ਸੰਗਠਨ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਬਣਦੀ ਸਰਕਾਰ ਨੂੰ ਦੇਖਦੇ ਹੋਏ ਇਹ ਪ੍ਰਦਰਸ਼ਨ ਉਹਨਾਂ ਨੇ ਕਰਵਾਇਆ ਹੈ।
Bahawalpuri Tv ਦੀ ਲੇਟੈਸਟ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਜ਼ਰੂਰ।